ਉਹ ਅੱਜ ਪੰਜਾਬ ਬਚਾਓ ਯਾਤਰਾ ਤੇ ਨਿਕਲ ਪਿਆ। ਜਿਨ੍ਹਾਂ ਨੇ ਪੰਜਾਬ ਡੋਬਿਆ ਉਹ ਪੰਜਾਬ ਬਚਾਓ ਯਾਤਰਾ ਕਰੀ ਜਾਂਦੇ। ਕੀ ਤੋਂ ਬਚਾਈਏ ਭਾਈ, ਦੱਸੋ ਤਾਂ ਸਹੀ, ਲੁੱਟਿਆ ਤੁਸੀਂ ਐ। ਕਲਾਕਾਰੀ 'ਚ ਜਿਵੇਂ ਮੈਂ ਕਲਾਕਾਰੀ 'ਚ ਹੁੰਦਾ ਨਾ, ਆ ਸਾਰੇ ਜਿਹੜੇ ਮੈਨੂੰ ਗਾਲਾਂ ਕੱਢਦੇ ਨੇ ਨਾ, ਸਾਰਿਆਂ ਨੇ ਕਹਿਣਾ ਕਮਾਲ ਦਾ ਕਲਾਕਾਰ ਹੈ ਇਹ ਬੰਦਾ, ਬਹੁਤ ਗ੍ਰੇਟ ਹੈ। ਕਿਉਂਕਿ ਮੈਂ ਉਹਨਾਂ ਦੀਆਂ ਕੁਰਸੀਆਂ ਨੂੰ ਪੈ ਨਿਕਲਿਆ, ਬੰਦੇ ਬਹੁਤ ਬੰਦਾ ਮਾੜਾ ਵੀ, ਇਹ ਤਾਂ ਬਹੁਤ ਮਾੜਾ ਬੰਦਾ। ਹੱਦ ਹੈ ਯਾਰ, ਇਹ ਕੀ ਨੁਕਸਾਨ ਕਰਤਾ ਮੈਨੂੰ ਦੱਸ ਤਾਂ ਦਿਓ। ਚਾਰ ਪੰਜ ਬੰਦਿਆਂ ਨੇ ਉਦਾਸ ਕਰਤੇ ਆਪਾਂ ਨੂੰ, ਚਾਰ ਪੰਜ ਬੰਦਿਆਂ ਨੇ ਬਸ। ਪਿਛਲੇ ਵੀਹ ਸਾਲ ਤੋਂ ਤਾਂ ਉਹਨਾਂ ਦੀ ਰਾਜ ਸੀ, ਤੇ ਇਕੱਲੇ ਵੀਹ ਲਾ ਲਈਏ, ਇਕੱਲੇ ਦੋ ਹਜ਼ਾਰ ਦੋ ਤੋਂ ਦੋ ਹਜ਼ਾਰ ਬਾਈ ਤੱਕ ਵੀਹ ਸਾਲ ਤਾਂ ਦੋ ਬੰਦਿਆਂ ਦੀ ਰਾਜ ਸੀ, ਕੈਪਟਨ ਤੇ ਬਾਦਲ। ਉਹਨਾਂ ਨਾਲ ਇੱਕ ਇੱਕ ਉਹਨਾਂ ਨਾਲ ਸੀ, ਉਹਦੇ ਇੱਕ ਦਾ ਮੁੰਡਾ, ਇੱਕ ਦੀ ਪਤਾ ਨਹੀਂ ਕੀ ਲੱਗਦੀ ਸੀ, ਚਾਰ ਜਾਣੇ ਸੀਗੇ। ਚਾਰ ਜਣਿਆਂ ਨੇ ਯਾਰ ਵੀਹ ਸਾਲ ਲੋਕਾਂ ਦੇ ਚਿਹਰਿਆਂ ਤੋਂ ਨੂਰ ਹੀ ਉਡਾ ਕੇ ਰੱਖਤਾ, ਸੱਤਾਂ ਚ ਰੌਣਕਾਂ ਮੁੱਕ ਗਈਆਂ, ਲੋਕ ਬਾਹਰ ਨੂੰ ਭੱਜਣ ਲੱਗੇ, ਯਾਰ ਕਰੀਏ ਕੀ ਆ, ਹਟਦੇ ਹੀ ਨਹੀਂ ਹੈਗੇ ਯਾਰ ਇਹ, ਬਾਰੀ ਬਾਰੀਆਂ ਬੰਨ ਰੱਖੀਆਂ ਨੇ, ਪੰਜ ਸਾਲ ਤੂੰ ਪੰਜ ਸਾਲ ਮੈਂ। ਆਪਾਂ ਹਰ ਗੱਲ ਤੇ ਕਹਿੰਦੇ ਨਾ ਛੱਡ ਪਰੇ ਰਾਜਨੀਤੀ, ਆਪਾਂ ਨੇ ਕੀ ਲੈਣਾ। ਨਾ, ਕਿਉਂ ਨਹੀਂ ਲੈਣਾ ਬਈ? ਜਦੋਂ ਰਾਜਨੀਤੀ ਤੁਹਾਡੇ ਚੁੱਲ੍ਹਿਆਂ ਤੱਕ ਆ ਗਈ, ਤੁਹਾਡੇ ਚੁੱਲ੍ਹਿਆਂ ਦੀ ਅੱਗ ਰਾਜਨੀਤੀ ਡਿਸਾਈਡ ਕਰ ਰਹੀ ਹੈ, ਤਾਂ ਤੁਸੀਂ ਫਿਰ ਰਾਜਨੀਤੀ ਨੂੰ ਐਂ ਕਿਉਂ ਕਹਿੰਦੇ ਨੇ ਵੀ ਅਸੀਂ ਕੀ ਲੈਣਾ? ਚੰਗੇ ਮਾੜੇ ਦੀ ਪਛਾਣ ਕਰੋ। ਉੱਥੇ ਇੱਕ ਸਾਲ ਹਰ ਸਾਲ ਹੋਇਆ ਨਹੀਂ, ਦੋ ਸਾਲ ਹੋਏ ਨਹੀਂ, ਚਾਲੀ ਚਾਲੀ ਬਿਆਲੀ ਹਜ਼ਾਰ ਨੌਕਰੀਆਂ ਹੋ ਗਈਆਂ। ਅਸੀਂ ਕਿਹੜਾ ਕੋਈ ਕੋਈ ਨਕਲੀ ਨੌਕਰੀਆਂ ਦੇ ਰਹੇ ਤੁਹਾਨੂੰ? ਕਿਉਂਕਿ ਪੈਸਾ ਸਾਡੇ ਕੋਲ ਹੈਗਾ ਤੁਹਾਨੂੰ ਤਨਖਾਹ ਦੇਣ ਨੂੰ। ਸਾਰਾ ਹਿਸਾਬ ਕਿਤਾਬ ਲਾ ਕੇ ਹੀ ਤੁਹਾਡੇ ਕੋਲ ਤੁਹਾਡੇ ਕੋਲ ਨਿਯੁਕਤੀ ਪੱਤਰ ਬਣਾਉਣੇ ਵੀ ਕਿੰਨੇ ਪੈਸੇ ਜਾਣਗੇ ਇਹਨਾਂ ਦੀ ਤਨਖਾਹ ਤੇ, ਕਿੰਨੇ ਭੱਤੇ ਹੋਣਗੇ, ਕਿੰਨੇ ਵਧਾਉਣੇ ਨੇ, ਕਿੰਨੇ ਕੱਚਿਆਂ ਨੂੰ ਪੱਕੇ ਕਿੰਨੇ ਕੀਤੇ, ਅਧਿਆਪਕ ਕੀਤੇ ਚੌਦਾਂ ਹਜ਼ਾਰ। ਹਰ ਰੋਜ਼ ਨੌਕਰੀਆਂ ਮਿਲ ਰਹੀਆਂ। ਆਮ ਮੁਹੱਲਾ ਕਲੀਨਿਕ, ਜਿਹੜੇ ਆਮ ਆਦਮੀ ਕਲੀਨਿਕ ਖੋਲੇ ਨੇ ਪਿੰਡਾਂ 'ਚ, ਸ਼ਾਇਦ ਤੁਹਾਡੇ ਨੇੜੇ ਤੇੜੇ ਕਿਤੇ ਹੋਵੇ, ਛੇ ਸੌ ਚੌਂਹਠ ਨੇ ਅੱਜ। ਹੁਣੇ ਮੈਨੂੰ ਸਪੀਚ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਫੋਨ ਚੈੱਕ ਕਰ ਰਿਹਾ ਸੀ, ਹੁਣੇ ਮੈਨੂੰ ਮੈਸੇਜ ਆਇਆ, ਅੱਜ ਇੱਕ ਕਰੋੜ ਬੰਦਾ ਉਹਨਾਂ ਆਮ ਆਦਮੀ ਕਲੀਨਿਕਾਂ ਦੇ ਵਿੱਚੋਂ ਦਵਾਈ ਲੈ ਕੇ ਠੀਕ ਹੋ ਕੇ ਚਲਾ ਗਿਆ। ਇੱਕ ਕਰੋੜ ਅੱਜ ਹੋ ਗਿਆ। ਡੇਢ ਸੌ ਕਲੀਨਿਕ ਹੋਰ ਤਿਆਰ ਨੇ, ਆ ਦੋ ਚਾਰ ਦਿਨਾਂ ਤੱਕ ਉਹਨਾਂ ਨੂੰ ਵੀ ਓਪਨਿੰਗ ਕਰ ਦਾਂਗੇ। ਕਿੰਨੇ? ਤੇਰਾਂ ਸਕੂਲ ਆਫ ਐਮੀਨੈਂਸ ਤਿਆਰ ਨੇ, ਬਸ ਥੋੜਾ ਬਹੁਤ ਕੰਮ ਰਹਿੰਦਾ। ਵੀਹ ਫਰਵਰੀ ਤੱਕ ਮੈਨੂੰ ਸਿੱਖਿਆ ਮੰਤਰੀ ਸਾਹਿਬ ਨੇ ਕਿਹਾ ਵੀਹ ਫਰਵਰੀ ਤੱਕ ਜਦੋਂ ਮਰਜ਼ੀ ਉਹਨਾਂ ਦਾ ਉਦਘਾਟਨ ਕਰ ਦਿਓ। ਹੁਣ ਸਕੂਲਾਂ ਦੇ ਉਦਘਾਟਨ ਹੋ ਰਹੇ ਨੇ, ਹੁਣ ਹਸਪਤਾਲਾਂ ਦੇ ਉਦਘਾਟਨ ਹੋ ਰਹੇ ਨੇ, ਹੁਣ ਸਭ ਤਹਿਸੀਲਾਂ ਨਵੀਆਂ ਬਣ ਰਹੀਆਂ ਨੇ, ਹੁਣ ਮੈਡੀਕਲ ਕਾਲਜਾਂ ਦੇ ਉਦਘਾਟਨ ਹੋ ਰਹੇ ਨੇ। ਬਦਲ ਗਿਆ। ਇਹ ਤਾਂ ਹੋ ਰਹੇ ਨੇ ਕਿਉਂਕਿ ਤੁਸੀਂ ਇਮਾਨਦਾਰ ਲੋਕ ਚੁਣ ਲਏ। ਹਾਂ, ਘਾਟਾਂ ਹੋਣਗੇ ਸਾਡੇ 'ਚ ਵੀ, ਅਸੀਂ ਵੀ ਇਨਸਾਨ ਹੀ ਹਾਂ। ਸਾਨੂੰ ਦੱਸ ਦਿਓ ਜਿੱਥੇ ਘਾਟ ਕੋਈ ਘਾਟ ਰਹਿ ਗਈ ਜਾਂ ਕੋਈ ਗਲਤੀ ਹੋਈ, ਸਾਨੂੰ ਦੱਸੋ ਕਿ ਇੱਥੇ ਗਲਤੀ ਹੈ ਜੀ, ਅਸੀਂ ਠੀਕ ਕਰ ਲਾਂਗੇ। ਜਿਹਨੇ ਕੋਈ ਗਲਤੀ ਨਹੀਂ ਕੀਤੀ, ਇਹਦਾ ਮਤਲਬ ਕਿਸੇ ਉਹਨੇ ਕੋਈ ਕੰਮ ਵੀ ਨਹੀਂ ਕੀਤਾ ਫਿਰ। ਪਰ ਜਿਹੜਾ ਲੀਡਰ ਹੈ ਜਾਂ ਜਿਹੜਾ ਚੀਫ ਮਿਨਿਸਟਰ ਹੈ, ਉਹ ਟੀਚਰ ਵਰਗਾ ਹੋਣਾ ਚਾਹੀਦਾ।
ਟੀਚਰ ਕੀ ਕਰਦਾ? ਟੀਚਰ ਆਉਣ ਸਾਰ ਜੇ ਬੱਚਿਆਂ ਨੂੰ ਪੁੱਛ ਲੇ, ਹਾਂ ਵੀ ਬੱਚਿਓ ਅੱਜ ਕੀ ਕਰਨਾ ਹੈ? ਬੱਚੇ ਕਹਿਣਗੇ ਪਿਕਨਿਕ ਜੀ। ਅਗਲੇ ਦਿਨ ਫੇਰ ਪੁੱਛ ਲਓ, ਪਿਕਨਿਕ ਜੀ, ਕੱਲ ਬਹੁਤ ਵਧੀਆ ਸੀ ਜੀ। ਉਹ ਤਾਂ ਉਹ ਤਾਂ ਉਹ ਤਾਂ ਬੱਚੇ ਤਾਂ ਕਹਿੰਦੇ ਨਹੀਂ ਵੀ ਪੜ੍ਹਨਾ। ਫਿਰ ਟੀਚਰ ਆ ਕੇ ਕਹਿੰਦਾ ਨਹੀਂ, ਕਿਤਾਬਾਂ ਕੱਢੋ, ਮੈਥ ਮੈਥ ਅੱਜ ਮੈਥ ਦਾ ਪੀਰੀਅਡ ਲਾਈਏ, ਚਲੋ ਅੱਜ ਸਾਇੰਸ ਦਾ ਲਾਈਏ। ਸੋ ਟੀਚਰ ਬਣ ਕੇ ਆਪਣੀ ਜਨਤਾ ਦੀ ਸੇਵਾ ਕਰਨੀ ਪਊਗੀ। ਫਿਰ ਉਸੇ ਟੀਚਰ ਨੂੰ ਆਪਾਂ ਬਾਅਦ ਚ ਯਾਦ ਕਰਦੇ ਹਾਂ ਕਿ ਯਾਰ ਕੁੱਟਦਾ ਤਾਂ ਹੁੰਦਾ ਸੀ, ਥੋੜਾ ਜਿਹਾ ਬੋਲ ਬੋਲਦਾ ਵੀ ਥੋੜਾ ਜਿਹਾ ਕੌੜਾ ਸੀ, ਪਰ ਉਹਦੇ ਪੜ੍ਹਾਏ ਹੋਏ ਅੱਜ ਅੱਜ ਕੰਮ ਆ ਰਹੇ। ਦੇਖ ਲਿਓ। ਔਰ ਜਿਹੜਾ ਟੀਚਰ ਹੱਸਦੇ ਹੱਸਦੇ ਗੱਲਾਂ ਗੱਲਾਂ 'ਚ ਪੜ੍ਹਾ ਜਾਂਦਾ ਹੈ, ਸਭ ਤੋਂ ਵੱਧ ਅਟੈਂਡੈਂਸ ਉਹਦੇ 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 ਪੀਰੀਅਡ 'ਚ ਹੁੰਦੀ ਹੈ, ਕਿਉਂਕਿ ਉਹ ਤੋਂ ਡਰ ਨਹੀਂ ਲੱਗਦਾ ਵੀ ਯਾਰ ਗੱਲਾਂ ਗੱਲਾਂ 'ਚ ਨਾਲੇ ਹਰੇਕ ਦੇ ਇਦਾਂ ਹੋਊਗਾ ਵੀ ਸਾਡਾ ਇੱਕ ਟੀਚਰ ਸੀ, ਨਾਲੇ ਤਾਂ ਸਾਨੂੰ ਹਸਾ ਦਿੰਦਾ ਸੀ, ਨਾਲੇ ਨਾਲੇ ਪੜ੍ਹਾ ਦਿੰਦਾ ਸੀ। ਹੱਸਣ ਖੇਡਣ ਮਨ ਕਾ ਚਾਅ। ਸੋ ਇਸ ਕਰਕੇ ਪੰਜਾਬੀ ਤਾਂ ਵੈਸੇ ਹੀ ਖੁਸ਼ ਦਿਲ, ਹੱਸਣ ਖੇਡਣ ਵਾਲੇ, ਭੰਗੜੇ ਗਿੱਧੇ ਪਾਉਣ ਵਾਲੇ ਮੰਨੇ ਹੋਏ ਆਪਾਂ ਤਾਂ। ਆਪਾਂ ਕਿਉਂ ਉਦਾਸ ਹੋ ਗਏ ਯਾਰ? ਚਾਰ ਪੰਜ ਬੰਦਿਆਂ ਨੇ ਉਦਾਸ ਕਰਤੇ ਆਪਾਂ ਨੂੰ, ਚਾਰ ਪੰਜ ਬੰਦਿਆਂ ਨੇ ਬਸ। ਪਿਛਲੇ ਵੀਹ ਸਾਲ ਤੋਂ ਤਾਂ ਉਹਨਾਂ ਦੀ ਰਾਜ ਸੀ, ਇਕੱਲੇ ਵੀਹ ਲਾ ਲਈਏ, ਇਕੱਲੇ ਦੋ ਹਜ਼ਾਰ ਦੋ ਤੋਂ ਦੋ ਹਜ਼ਾਰ ਬਾਈ ਤੱਕ ਵੀਹ ਸਾਲ ਤਾਂ ਦੋ ਬੰਦਿਆਂ ਦੀ ਰਾਜ ਸੀ, ਕੈਪਟਨ ਤੇ ਬਾਦਲ। ਉਹਨਾਂ ਨਾਲ ਇੱਕ ਇੱਕ ਉਹਨਾਂ ਨਾਲ ਸੀ, ਉਹਦੇ ਇੱਕ ਦਾ ਮੁੰਡਾ, ਇੱਕ ਦੀ ਪਤਾ ਨਹੀਂ ਕੀ ਲੱਗਦੀ ਸੀ। ਚਾਰ ਜਾਣੀ ਸੀ, ਚਾਰ ਜਣਿਆਂ ਨੇ ਯਾਰ ਵੀਹ ਸਾਲ ਲੋਕਾਂ ਦੇ ਚਿਹਰਿਆਂ ਤੋਂ ਨੂਰ ਹੀ ਉਡਾ ਕੇ ਰੱਖਤਾ, ਸੱਥਾਂ 'ਚ ਰੌਣਕਾਂ ਮੁੱਕ ਗਈਆਂ, ਲੋਕ ਬਾਹਰ ਨੂੰ ਭੱਜਣ ਲੱਗੇ। ਯਾਰ ਕਰੀਏ ਕੀ ਆ, ਹਟਦੇ ਹੀ ਨਹੀਂ ਹੈਗੇ ਯਾਰ ਇਹ, ਬਾਰੀ ਬਾਰੀਆਂ ਬੰਨ ਰੱਖੀਆਂ ਨੇ, ਪੰਜ ਸਾਲ ਤੂੰ ਪੰਜ ਸਾਲ ਮੈਂ। ਹੁਣ ਉਹ ਅੱਜ ਪੰਜਾਬ ਬਚਾਓ ਯਾਤਰਾ ਤੇ ਨਿਕਲ ਪਿਆ। ਜਿਨ੍ਹਾਂ ਨੇ ਪੰਜਾਬ ਡੋਬਿਆ ਉਹ ਪੰਜਾਬ ਬਚਾਓ ਯਾਤਰਾ ਕਰੀ ਜਾਂਦੇ। ਕੀ ਤੋਂ ਬਚਾਈਏ ਭਾਈ, ਦੱਸੋ ਤਾਂ ਸਹੀ, ਲੁੱਟਿਆ ਤੁਸੀਂ ਐ। ਸੋ ਇਹ ਗੱਲਾਂ ਵੱਲ ਵੀ ਧਿਆਨ ਦਿਆ ਕਰੋ। ਆਪਾਂ ਹਰ ਗੱਲ ਤੇ ਕਹਿੰਦੇ ਨਾ ਛੱਡ ਪਰੇ ਰਾਜਨੀਤੀ, ਆਪਾਂ ਨੇ ਕੀ ਲੈਣਾ। ਨਾ, ਕਿਉਂ ਨਹੀਂ ਲੈਣਾ ਬਈ? ਜਦੋਂ ਰਾਜਨੀਤੀ ਤੁਹਾਡੇ ਚੁੱਲ੍ਹਿਆਂ ਤੱਕ ਆ ਗਈ, ਤੁਹਾਡੇ ਚੁੱਲ੍ਹਿਆਂ ਦੀ ਅੱਗ ਰਾਜਨੀਤੀ ਡਿਸਾਈਡ ਕਰ ਰਹੀ ਹੈ, ਤਾਂ ਤੁਸੀਂ ਫਿਰ ਰਾਜਨੀਤੀ ਨੂੰ ਐਂ ਕਿਉਂ ਕਹਿੰਦੇ ਨੇ ਵੀ ਅਸੀਂ ਕੀ ਲੈਣਾ? ਚੰਗੇ ਮਾੜੇ ਦੀ ਪਛਾਣ ਕਰੋ ਉੱਥੇ। ਮੈਂ ਇਹ ਗੱਲ ਐਮਪੀ ਵੇਲੇ ਵੀ ਬੋਲਦਾ ਰਿਹਾ ਮੈਂ। ਜਦੋਂ ਅੱਜ ਅੱਜ ਤੁਹਾਨੂੰ ਨੌਕਰੀਆਂ ਮਿਲ ਰਹੀਆਂ ਨੇ, ਜਿਹਦੇ 'ਚ ਕੋਈ ਰਾਜਨੀਤੀ ਆ ਜਾਂਦੀ ਗਲਤ, ਸ਼ਾਇਦ ਅੱਧਿਆਂ ਨੂੰ ਨਹੀਂ ਮਿਲਦੀਆਂ ਅੱਜ, ਫਿਰ ਇਹਦਾ ਮਤਲਬ ਸਹੀ ਰਾਜਨੀਤੀ ਜੇ ਅੱਗੇ ਆਈ ਹੋਈ ਹੈ ਤਾਂ ਫਿਰ ਤੁਹਾਡਾ ਅੱਜ ਖੁਸ਼ੀਆਂ ਦਾ ਦਿਨ ਹੈ ਨਾ। ਸੋ ਇਸ ਕਰਕੇ ਜੇ ਭਗਤ ਸਿੰਘ ਜੀ ਕਹਿ ਦਿੰਦੇ, ਕਰਤਾਰ ਸਿੰਘ ਸਰਾਭਾ ਸਾਹਿਬ ਕਹਿ ਦਿੰਦੇ ਕਿ ਆਪਾਂ ਨੇ ਕੀ ਲੈਣਾ, ਉਹ ਕਿਹੜਾ ਉਹ ਕਿਹੜਾ ਆਮ ਘਰਾਂ ਦੇ ਮੁੰਡੇ ਸੀ ਜੀ, ਬਹੁਤ ਵੱਡੇ ਕਹਿੰਦੇ ਕਹਾਉਂਦੇ ਘਰਾਂ ਦੇ ਮੁੰਡੇ ਸੀ ਭਗਤ ਸਿੰਘ ਹੋਰੀ। ਕਰਤਾਰ ਸਿੰਘ ਸਰਾਭਾ, ਸਰਾਭਾ ਪਿੰਡ ਹੈ ਜੀ ਲੁਧਿਆਣੇ ਦੀਆਂ ਜੜ੍ਹਾਂ 'ਚ, ਸਾਢੇ ਤਿੰਨ ਸੌ ਏਕੜ ਦਾ ਮਾਲਕ ਸੀ। ਉਸ ਵੇਲੇ ਬਰਕਲੇ ਯੂਨੀਵਰਸਿਟੀ 'ਚ ਪਾਇਲਟ ਦਾ ਕੋਰਸ ਕਰਨ ਗਿਆ ਸੀ, ਪਾਇਲਟ ਦਾ। ਉੱਨੀ ਸਾਲ ਦੀ ਉਮਰ 'ਚ ਫਾਂਸੀ ਹੋ ਗਈ ਜੀ। ਜੇ ਉਹ ਕਹਿੰਦਾ ਮੇਰੇ ਕੋਲ ਜ਼ਮੀਨ ਹੈ, ਅੱਜ ਤਾਂ ਉਹਦੀ ਕੀਮਤ ਹੀ ਜੀ ਜ਼ੀਰੋਆਂ ਲਿਖਦੇ ਥੱਕ ਜਾਓਗੇ, ਇੰਨੀ ਕੀਮਤ ਆ ਉੱਥੇ। ਤੇ ਪਾਇਲਟ ਬਣ ਜਾ ਬਣ ਚੱਲਿਆ ਤੇ ਮੈਨੂੰ ਕੀ ਲੋੜ ਹੈ ਦੇਸ਼ ਵਾਸਤੇ? ਪਰ ਉਹਨਾਂ ਨੇ ਲਿਖਿਆ ਸੀ ਫਿਰ, ਜਿਹਨੂੰ ਭਗਤ ਸਿੰਘ ਜੀ ਹਮੇਸ਼ਾ ਜੇਬ 'ਚ ਪਾ ਕੇ ਰੱਖਦੇ ਸੀਗੇ, ਉਹਦੀ ਫੋਟੋ ਦੇ ਪਿੱਛੇ ਲਿਖ ਕੇ, ਕਰਤਾਰ ਸਿੰਘ ਸਰਾਭਾ ਸਾਹਿਬ ਦੀ ਫੋਟੋ ਦੇ ਪਿੱਛੇ ਲਿਖ ਕੇ ਭਗਤ ਸਿੰਘ ਇਹ ਲਿਖ ਕੇ ਰੱਖਦੇ ਸੀ, ਸੇਵਾ ਦੇਸ਼ ਦੀ ਜਿੰਦੜੀ ਬੜੀ ਔਖੀ, ਗੱਲਾਂ ਕਰਨੀਆਂ ਢੇਰ ਸੁਖੱਲੀਆਂ ਨੇ, ਜਿਨ੍ਹਾਂ ਦੇਸ਼ ਸੇਵਾ ਵਿੱਚ ਪੈਰ ਪਾਇਆ ਉਹਨਾਂ ਲੱਖ ਮੁਸੀਬਤਾਂ ਝੱਲੀਆਂ ਨੇ। ਕਲਾਕਾਰੀ 'ਚ ਜਿਵੇਂ ਮੈਂ ਕਲਾਕਾਰੀ 'ਚ ਹੁੰਦਾ ਨਾ, ਆਹ ਸਾਰੇ ਜਿਹੜੇ ਮੈਨੂੰ ਗਾਲਾਂ ਕੱਢਦੇ ਨੇ ਨਾ, ਸਾਰਿਆਂ ਨੇ ਕਹਿਣਾ ਕਮਾਲ ਦਾ ਕਲਾਕਾਰ ਹੈ ਇਹ ਬੰਦਾ, ਬਹੁਤ ਗ੍ਰੇਟ ਹੈ, ਕਿਉਂਕਿ ਮੈਂ ਉਹਨਾਂ ਦੀਆਂ ਕੁਰਸੀਆਂ ਨੂੰ ਪੈ ਨਿਕਲਿਆ, ਬੰਦੇ ਬਹੁਤ ਬੰਦਾ ਮਾੜਾ ਵੀ, ਇਹ ਤਾਂ ਬਹੁਤ ਮਾੜਾ ਬੰਦਾ। ਹੱਦ ਹੈ ਯਾਰ, ਇਹ ਕੀ ਨੁਕਸਾਨ ਕਰਤਾ ਮੈਨੂੰ ਦੱਸ ਤਾਂ ਦਿਓ। ਨੌਕਰੀਆਂ ਦੇਈ ਜਾਂਦੇ ਆ, ਹਸਪਤਾਲ ਖੋਲੀ ਜਾਂਦੇ ਆ ਜਿਹੜੇ ਪੁਰਾਣੇ। ਔਰ ਇੱਕ ਹੋਰ ਛੱਬੀ ਜਨਵਰੀ ਤੋਂ ਲਾਗੂ ਕਰਤਾ ਸੀ, ਪੰਜਾਬ ਦੇ ਕਿਸੇ ਵੀ ਸਰਕਾਰੀ ਹਸਪਤਾਲ ਦੇ ਵਿੱਚ ਕੋਈ ਵੀ ਦਵਾਈ ਮਰੀਜ਼ ਨੂੰ ਬਾਹਰੋਂ ਲੈ ਕੇ ਜਾਣ ਦੀ ਪਰਚੀ ਤੇ ਨਹੀਂ ਲਿਖੀ ਜਾਊਗੀ। ਜੇ ਉਹ ਦਵਾਈ ਨਹੀਂ ਹੈਗੀ, ਡਾਕਟਰ ਬਾਹਰੋਂ ਖਰੀਦ ਕੇ ਲਿਆਊਗਾ, ਸਰਕਾਰ ਉਹਨੂੰ ਪੈਸੇ ਦੇਊਗੀ, ਪਰ ਮਰੀਜ਼ ਨਹੀਂ ਜਾਊਗਾ। ਐਕਸ-ਰੇ, ਅਲਟਰਾਸਾਊਂਡ ਸਭ ਸਾਰੇ ਹਸਪਤਾਲਾਂ 'ਚ ਹੋਊਗਾ। ਸਾਡੀ ਤਾਂ ਉਮਰ ਦਾ ਹੀ ਬਹੁਤ ਫਰਕ ਪੈ ਗਿਆ ਲੀਡਰਾਂ ਨਾਲੋਂ। ਅਸੀਂ ਤਾਂ ਪੰਜਾਹ ਪੰਜਾਹ ਪਚਵੰਜਾ ਸਾਲ ਦੇ, ਸਾਡੇ ਪਿੰਡਾਂ ਵੱਲ ਪੰਜਾਹ ਪਚਵੰਜਾ ਸਾਲ ਦਾ ਬੰਦਾ ਮਰ ਜਾਏ, ਜਲੇਬੀਆਂ ਵੰਡਣ ਲੱਗ ਗਏ। ਕਹਿੰਦੇ ਪੋਤੇ ਦਾ ਮੂੰਹ ਦੇਖ ਕੇ ਹੁਣ ਬਹੁਤ ਹੁੰਦਾ, ਅੱਜ ਕੱਲ ਕੌਣ ਹੁੰਦਾ ਪੰਜਾਹ ਦਾ? ਲੈ ਪੰਜਾਹ ਪਚਵੰਜਾ ਸਾਲ ਤੇ ਅਸੀਂ ਗਿਵ ਅਪ ਕਰਤਾ ਲਾਈਫ ਨੂੰ ਇਹਨਾਂ ਦੀ ਵਜ੍ਹਾ ਨਾਲ। ਚਿੰਤਾ ਚਿਖਾ ਸਮਾਨ ਬਾਣੀ ਚ ਲਿਖਿਆ, ਚਿੰਤਾ ਖਾ ਗਈ ਸਾਨੂੰ। ਕਾਹਦੀ ਚਿੰਤਾ? ਫਿਊਚਰ ਦੀ। ਮੁੰਡੇ ਦਾ ਕੀ ਬਣੂਗਾ, ਕੁੜੀ ਦਾ ਵਿਆਹ ਕਿਵੇਂ ਕਰਾਂਗੇ, ਵਿਆਹ ਕਰ ਲਿਆ ਤਾਂ ਕਰਜ਼ਾ ਕਿਵੇਂ ਲਾਹਾਂਗੇ, ਚਿੰਤਾ ਹੀ ਖਾ ਗਈ। ਇਹ ਤੋਂ ਵੱਡਾ ਕੋਈ ਰੋਗ ਹੀ ਨਹੀਂ। ਸੋ ਅੱਜ ਮੈਂ ਤਾਂ ਤੁਹਾਡੇ ਕੋਲੇ ਬੋਲ ਰਿਹਾ, ਦਿਲੋਂ ਬੋਲ ਰਿਹਾ ਮੈਂ, ਕਿਉਂਕਿ ਤੁਸੀਂ ਅੱਗੇ ਜਾ ਕੇ ਕੰਮ ਕਰਨਾ, ਤੁਸੀਂ ਮੇਰੀ ਟੀਮ ਦੇ ਮੈਂਬਰ ਹੋ। ਕੱਲਾ ਕੋਹਲੀ ਜਾਂ ਰੋਹਿਤ ਸ਼ਰਮਾ ਕਪਤਾਨ ਹੈ ਸਾਡੇ, ਕੱਲੇ ਉਹਨਾਂ ਨੇ ਥੋੜੀ ਰਨ ਬਣਾਉਣੇ ਨੇ, ਉਹ ਤਾਂ ਕਈ ਵਾਰ ਜ਼ੀਰੋ ਤੇ ਵੀ ਆਊਟ ਹੋ ਜਾਂਦੇ ਨੇ। ਨਾਲ ਦੀ ਟੀਮ ਕਾਹਦੇ ਵਾਸਤੇ ਫਿਰ? ਤੁਸੀਂ ਸਾਡੀ ਟੀਮ ਦਾ ਹਿੱਸਾ ਹੋ। ਔਰ ਜਦੋਂ ਇੱਥੋਂ ਤੁਸੀਂ ਬਿਨਾਂ ਸਿਫਾਰਿਸ਼ ਤੋਂ ਤੇ ਬਿਨਾਂ ਪੈਸਿਆਂ ਤੋਂ ਜਾ ਰਹੇ ਹੋ, ਤਾਂ ਫਿਰ ਉੱਥੇ ਤੁਸੀਂ ਸਿਫਾਰਿਸ਼ ਜਾਂ ਪੈਸੇ ਨਾ ਕਬੂਲ ਕਰਿਓ ਪਲੀਜ਼, ਮੇਰੀ ਬੇਨਤੀ ਹੈ। ਸਕੂਨ ਦੇਖਿਓ ਕਿੰਨਾ ਮਿਲਦਾ ਫਿਰ ਤੁਹਾਨੂੰ, ਤੁਹਾਨੂੰ ਸਕੂਨ ਮਿਲੂਗਾ ਵੀ ਹਾਂ ਯਾਰ ਅੱਜ ਚਾਰ ਪੰਜ ਬੰਦਿਆਂ ਦਾ ਪੁੰਨ ਕਰਕੇ ਆਇਆ। ਉਹਦਾ ਕੋਈ ਮੁੱਲ ਹੀ ਨਹੀਂ, ਪੁੰਨ ਦਾ ਤਾਂ ਕੋਈ ਮੁੱਲ ਹੀ ਨਹੀਂ ਜੀ ਕਿਸੇ ਵੀ ਕਰੰਸੀ 'ਚ। ਸੋ ਜਿਹੜੇ ਵੀ ਇੱਥੇ ਆਉਂਦੇ, ਮੈਂ ਉਹਨਾਂ ਨੂੰ ਇਹ ਗੱਲ ਜ਼ਰੂਰ ਸਮਝਾਉਣਾ ਕਿ ਆਓ ਹੁਣ ਤੁਸੀਂ ਆ ਗਏ, ਪੰਜਾਬ ਸਰਕਾਰ ਦਾ ਹਿੱਸਾ ਬਣ ਗਏ, ਪਰ ਤੁਹਾਡਾ ਨਾਮ ਹਿਸਟਰੀ 'ਚ ਲਿਖਿਆ ਜਾਊਗਾ। ਅੱਜ ਤੋਂ ਪੰਜਾਹ ਸੌ ਸਾਲ ਬਾਅਦ ਕਿਤੇ ਕੋਈ ਕੁਐਸਚਨ ਪੁੱਛਿਆ ਜਾਇਆ ਕਰੂਗਾ ਕਿ ਜਦੋਂ ਪੰਜਾਬ ਦੁਬਾਰਾ ਲੀਹ ਤੇ ਚੜ੍ਹਿਆ ਦੋ ਹਜ਼ਾਰ ਬਾਈ ਤੋਂ ਲੈ ਕੇ ਜਦੋਂ ਪੰਜਾਬ ਲੀਹ ਤੇ ਚੜ੍ਹ ਰਿਹਾ ਸੀ, ਤਾਂ ਉਦੋਂ ਅਫਸਰ ਕੌਣ ਸੀ ਤੇ ਉਹਨਾਂ ਦੇ ਸਟਾਫ ਕੌਣ ਸੀ, ਤਾਂ ਤੁਹਾਡਾ ਨਾਮ ਸੁਨਹਿਰੀ ਅੱਖਰਾਂ 'ਚ ਲਿਖਿਆ ਜਾਊਗਾ ਉਸ ਵੇਲੇ ਤੁਹਾਡਾ ਨਾਮ।
ਸ਼ਹੀਦ ਆਜ਼ਮ ਭਗਤ ਸਿੰਘ ਹੋਰਾਂ ਦਾ ਇੱਕ ਬੜਾ ਵਧੀਆ ਕਿੱਸਾ ਹੈ ਕਿ ਉਹ ਸ਼ੇਰ ਲਿਖਦੇ ਰਹਿੰਦੇ ਸੀ ਬਹੁਤ। ਉਹਨਾਂ ਨੇ ਲਿਖਿਆ ਕਿ ਇਸ਼ਕ ਕਰਨਾ ਸਬਕਾ ਪੈਦਾਇਸ਼ੀ ਹੱਕ ਹੈ, ਇਸ਼ਕ ਕਰਨਾ ਸਬਕਾ ਪੈਦਾਇਸ਼ੀ ਹੱਕ ਹੈ, ਕਿਉਂ ਨਾ ਇਸ ਵਾਰ ਵਤਨ ਕੀ ਸਰਜ਼ਮੀਂ ਕੋ ਮਹਿਬੂਬ ਬਣਾ ਲਿਆ ਜਾਏ। ਜਿਹੜੇ ਧਰਤੀ ਨੂੰ ਪਿਆਰ ਕਰਨ ਲੱਗ ਜਾਂਦੇ ਲੋਕ ਨਾ, ਉਹ ਫਿਰ ਵੱਡੇ ਹੁੰਦੇ ਆ ਬਈ। ਉਹ ਉਮਰ ਸਤਾਰਾਂ ਤੋਂ ਤੇਈ, ਬਸ ਤੇਈ ਦੀ ਉਮਰ ਤਾਂ ਫਾਂਸੀ ਹੋ ਗਈ। ਕੰਮ ਤਾਂ ਸਤਾਰਾਂ ਤੋਂ ਬਾਈ ਤੱਕ ਹੀ ਕੀਤਾ, ਸਾਲ ਡੇਢ ਸਾਲ ਕੇਸ ਚੱਲਿਆ। ਕਿੱਡੀ ਵੱਡੀ ਸੋਚ ਸੀਗੀ ਸਤਾਰਾਂ ਤੋਂ ਬਾਈ ਸਾਲ ਦਾ ਬੱਚੇ ਹੀ ਕਹਿੰਦੇ ਅੱਜ ਕੱਲ੍ਹ ਆਪਾਂ। ਜਿਸ ਉਮਰ 'ਚ ਅੱਜ ਦੇ ਨੌਜਵਾਨ ਸਤਾਰਾਂ ਤੋਂ ਬਾਈ ਸਾਲ ਦੇ ਆਪਦੇ ਬਾਪੂ ਤੋਂ ਮੋਟਰਸਾਈਕਲ ਮੰਗਦੇ ਹੁੰਦੇ, ਬਾਪੂ ਮੋਟਰਸਾਈਕਲ ਲਿਆ, ਨਹੀਂ ਤਾਂ ਮੈਂ ਘਰੇ ਨਹੀਂ ਵੜਦਾ ਜਾਂ ਮੈਂ ਰੁੱਸ ਕੇ ਜਾਊਂਗਾ ਭੂਆ ਕੋਲੇ। ਜਿਸ ਉਮਰ 'ਚ ਮੋਟਰਸਾਈਕਲ ਮੰਗਦੀ ਸੀ, ਉਸ ਉਮਰ 'ਚ ਭਗਤ ਸਿੰਘ ਮੁਲਕ ਮੰਗੀ ਜਾਂਦਾ ਸੀ ਗੋਰਿਆਂ ਤੋਂ ਕਿ ਮੁਲਕ ਦਿਓ ਸਾਡਾ, ਜਾਓ ਭੱਜੋ ਇੱਥੋਂ, ਮੁਲਕ ਸਾਡਾ, ਅਸੀਂ ਆਪ ਡਿਸਾਈਡ ਕਰਿਆ ਕਰਾਂਗੇ। ਪਰ ਬਦ ਬਦਕਿਸਮਤੀ ਇਹ ਜੋ ਭਗਤ ਸਿੰਘ ਨੇ ਲਿਖਿਆ ਸੀ, ਭਗਤ ਸਿੰਘ ਨੂੰ ਕਦੇ ਇਹ ਚਿੰਤਾ ਨਹੀਂ ਸੀ ਕਿ ਆਜ਼ਾਦੀ ਆਊਗੀ ਜਾਂ ਨਾ। ਉਹ ਕਹਿੰਦਾ ਆਜ਼ਾਦੀ ਤਾਂ ਆਉਣੀ ਆਉਣੀ ਹੈ, ਦੇਸ਼ ਤਾਂ ਆਜ਼ਾਦ ਹੋ ਜਾਊਗਾ, ਪਰ ਚਿੰਤਾ ਇਸ ਗੱਲ ਦੀ ਹੈ ਆਜ਼ਾਦੀ ਤੋਂ ਬਾਅਦ ਦੇਸ਼ ਕਿਹੜੇ ਹੱਥਾਂ 'ਚ ਆਊਗਾ। ਸਹੀ ਚਿੰਤਾ ਹੋ ਗਈ ਨਾ ਫਿਰ। ਉਹ ਪਚੱਤਰ ਸਾਲਾਂ ਬਾਅਦ ਹਜੇ ਵੀ ਵੀਜ਼ੇ ਲਵਾਉਂਦੇ ਫਿਰਦੇ ਆ ਉਹਨਾਂ ਦੇ ਜਿਨ੍ਹਾਂ ਨੂੰ ਕੱਢਣ ਲਈ ਸੀ ਭਗਤ ਸਿੰਘ ਸ਼ਹੀਦ ਹੋ ਗਏ। ਦੱਸੋ ਕੀ ਖੱਟ ਲਿਆ ਜੀ ਅਸੀਂ ਫਿਰ? ਤੇ ਜਿਹੜੇ ਰਾਜ ਚ ਆਏ ਇੱਥੇ, ਉਹਨਾਂ ਦੇ ਉੱਥੇ ਪਾਰਕ ਨੇ, ਪਲਾਜ਼ੇ ਨੇ, ਉਹਨਾਂ ਦੀਆਂ ਪਾਰਕਿੰਗਾਂ ਨੇ, ਉਹਨਾਂ ਦੇ ਉੱਥੇ ਬੜੇ ਬੜੇ ਬਿਜ਼ਨਸ ਨੇ ਉਹਨਾਂ ਮੁਲਕਾਂ 'ਚ। ਉਹਨਾਂ ਨੇ ਕੌਣ ਲੁੱਟਿਆ? ਆਪਣੇ। ਹੋਰ ਉਹਨਾਂ ਨੇ ਕੋਈ ਸਿੰਗਾਪੁਰ ਲੁੱਟਿਆ? ਉਹਨਾਂ ਨੇ ਲੀਡਰਾਂ ਨੇ ਆਪੇ ਹੀ ਲੁੱਟੇ ਆ, ਕਿਸੇ ਨਾ ਕਿਸੇ ਤਰੀਕੇ ਨਾਲ ਲੁੱਟੇ ਗਏ ਆ ਬਸ। ਸੋਨੇ ਤੇ ਲੋਹੇ ਦੀ ਦੁਕਾਨ ਸੀ ਬਾਜ਼ਾਰ 'ਚ ਆਹਮੋ ਸਾਹਮਣੇ, ਸੁਨਾਰੇ ਦੀ ਤੇ ਲੋਹਾਰ ਦੀ ਦੁਕਾਨ ਸੀ। ਇੱਕ ਦਿਨ ਸੋਨੇ ਤੇ ਲੋਹੇ ਨੇ ਆਪਸ 'ਚ ਗੱਲ ਕੀਤੀ। ਸੋਨਾ ਕਹਿੰਦਾ ਯਾਰ ਲੋਹੇ ਨੂੰ, ਕਹਿੰਦਾ ਯਾਰ ਹਥੌੜਾ ਤੇਰੇ ਵੀ ਵੱਜਦਾ, ਹਥੌੜਾ ਮੇਰੇ ਵੀ ਵੱਜਦਾ, ਪਰ ਪਰ ਕਹਿੰਦਾ ਤੂੰ ਜ਼ਿਆਦਾ ਰੌਲਾ ਨਹੀਂ ਪਾਉਂਦਾ ਯਾਰ, ਜਦੋਂ ਤੇਰੇ ਹਥੌੜਾ ਵੱਜਦਾ ਸਾਰੇ ਬਾਜ਼ਾਰ 'ਚ ਸੁਣਦਾ ਯਾਰ, ਇੰਨੀਆਂ ਚੀਕਾਂ ਮਾਰਨ ਦੀ ਲੋੜ ਕੀ ਹੁੰਦੀ ਹੈ? ਹਥੌੜਾ ਮੇਰੇ ਵੀ ਵੱਜਦਾ। ਕਹਿੰਦਾ ਮੇਰੀ ਦੁਕਾਨ ਤੋਂ ਬਾਹਰ ਆਵਾਜ਼ ਸੁਣੀ ਹੈ? ਸੋਨਾ ਕਹਿੰਦਾ। ਲੋਹਾ ਕਹਿੰਦਾ ਬਿਲਕੁਲ ਸਹੀ ਹੈ, ਹਥੌੜਾ ਤੇਰੇ ਵੀ ਵੱਜਦਾ, ਲੋਹੇ ਦਾ ਹੀ ਹਥੌੜਾ ਹੈ, ਹਥੌੜਾ ਮੇਰੇ ਵੀ ਵੱਜਦਾ, ਪਰ ਫਰਕ ਇੱਕ ਹੈ ਨਾ, ਤੇਰੇ ਲੋਹੇ ਦਾ ਹਥੌੜਾ ਵੱਜਦਾ ਉਹ ਤੇਰੇ ਲਈ ਬਗਾਨਾ ਹੈ, ਉਹ ਸ਼ਰੀਕ ਹੈ ਤੇਰਾ। ਬਗਾਨਾ ਨੇ ਤਾਂ ਕੁੱਟਣਾ ਹੀ ਹੁੰਦਾ ਹੈ, ਬਗਾਨਾ ਨੇ ਤਾਂ ਕੁੱਟਣਾ ਹੀ ਹੈ, ਅੰਗਰੇਜ਼ ਤਾਂ ਲੁੱਟਣ ਆਏ ਸੀ, ਉਹ ਤਾਂ ਲੁੱਟਣੀ ਹੀ ਉਹਨਾਂ ਨੇ। ਕਹਿੰਦਾ ਮੈਨੂੰ ਦੁੱਖ ਇਸ ਗੱਲ ਤੇ ਹੈ, ਮੇਰੀਆਂ ਚੀਕਾਂ ਤਾਂ ਜ਼ਿਆਦਾ ਨਿਕਲਦੀਆਂ ਨੇ ਕਿਉਂਕਿ ਮੈਨੂੰ ਮੇਰੇ ਆਪਣੇ ਕੁੱਟਦੇ ਆ। ਲੋਹੇ ਦਾ ਹਥੌੜਾ ਲੋਹੇ ਨੂੰ ਕੁੱਟਦਾ। ਦੁੱਖ ਇਸ ਗੱਲ ਦਾ ਨਹੀਂ ਕਿ ਅੰਗਰੇਜ਼ ਇੰਨਾ ਦੇਰ ਲੁੱਟ ਕੇ ਲੈ ਗਏ, ਦੁੱਖ ਇਸ ਗੱਲ ਦਾ ਕਿ ਸਾਨੂੰ ਆਪਣੇ ਨੇ ਲੁੱਟਿਆ ਬਾਅਦ ਚ।
ਜ਼ਿਆਦਾ ਤਾਂ ਨਹੀਂ ਹੋ ਗਿਆ ਟਾਈਮ? ਮੈਂ ਵੀ ਜਾਣਾ ਥੋੜਾ, ਕੋਈ ਨਹੀਂ, ਪਰ ਇਹ ਗੱਲਾਂ ਸੋਚਿਓ, ਤੁਸੀਂ ਮੇਰੇ ਦੇਸ਼ ਦਾ ਭਵਿੱਖ ਹੋ, ਤੁਸੀਂ ਨੌਜਵਾਨ ਹੋ, ਭਗਤ ਸਿੰਘ ਹੋਰਾਂ ਨੂੰ ਰਿਪਰੈਜ਼ੈਂਟ ਕਰਦੇ ਹੋ ਤੇ ਆਪਾਂ ਉਹਨਾਂ ਦੇ ਸੁਪਨਿਆਂ ਦੀ ਆਜ਼ਾਦੀ ਲੈ ਕੇ ਆਉਣੀ ਹੈ। ਹਜੇ ਆਈ ਨਹੀਂ, ਉਹ ਹੌਲੀ ਹੌਲੀ ਆ ਜਾਊਗੀ। ਪਰ ਕੋਈ ਉਹ ਪਾਤਰ ਸਾਹਿਬ ਨੇ ਲਿਖਿਆ ਕਿ ਕੀ ਹੋਇਆ ਜੇ ਪੱਤਝੜ ਆਈ, ਤੂੰ ਅਗਲੀ ਰੁੱਤ ਵਿੱਚ ਯਕੀਨ ਰੱਖੀਂ, ਮੈਂ ਲੱਭ ਕੇ ਲਿਆਉਣਾ ਕਿਤੋਂ ਕਲਮਾਂ, ਤੂੰ ਫੁੱਲਾਂ ਜੋਗੀ ਜ਼ਮੀਨ ਰੱਖੀਂ। ਆਪਾਂ ਕਲਮੇ ਲੱਭ ਲਾਂਗੇ, ਫੁੱਲਾਂ ਜੋਗੀਆਂ ਜ਼ਮੀਨਾਂ ਰੱਖਿਓ। ਇਸੇ ਧਰਤੀ ਤੇ ਫੁੱਲ ਖਿੜਨਗੇ, ਇਸੇ ਧਰਤੀ ਤੇ ਭੰਗੜੇ ਪੈਣਗੇ, ਇਸੇ ਧਰਤੀ ਤੇ ਗਿੱਧੇ ਪੈਣਗੇ, ਅੱਜ ਵੀ ਪੈਣਗੇ ਤੁਹਾਡੇ ਘਰਾਂ 'ਚ। ਇਹ ਪੰਜਾਬ ਦੇ ਰੰਗਲੇ ਪੰਜਾਬ ਦੇ ਰੰਗ ਜਿਹੜੇ ਨੇ, ਉਹ ਬੁਰਸ਼ ਤੁਹਾਡੇ ਹੱਥ 'ਚ ਦੇ ਦੇਣਾ, ਰੰਗ ਤੁਸੀਂ ਭਰਨੇ ਨੇ। लोगों को अक्सर कहते सुना है, जिंदा रहे तो फिर मिलेंगे, लेकिन इस दिल ने कहा है, मिलते रहे तो जिंदा रहेंगे। ਬਹੁਤ ਬਹੁਤ ਤੁਹਾਡਾ ਧੰਨਵਾਦ, ਤੁਹਾਨੂੰ ਬਹੁਤ ਬਹੁਤ ਵਧਾਈਆਂ, ਤੁਸੀਂ ਇੰਨੇ ਪਿਆਰ ਸਤਿਕਾਰ ਨਾਲ ਮੈਨੂੰ ਸੁਣਿਆ। ਜਿਉਂਦੇ ਵਸਦੇ ਰਹੋ, ਤਰੱਕੀਆਂ ਦੇ ਦੀਵੇ ਔਰ ਵਿੱਦਿਆ ਦਾ ਚਾਨਣ ਹੋਵੇ ਹਰੇਕ ਘਰ 'ਚ। ਔਰ ਇਸ ਅੱਜ ਦੀ ਇਸ ਨੌਕਰੀ ਨੂੰ ਪਹਿਲੀ ਜਾਂ ਆਖਰੀ ਨਹੀਂ ਸਮਝਣਾ, ਪੜ੍ਹਨਾ, ਹੋਰ ਪੜ੍ਹਨਾ, ਵੱਡੀਆਂ ਨੌਕਰੀਆਂ ਲੈਣੀਆਂ ਨੇ। ਯੂਪੀਐਸਸੀ ਦੇ ਸੈਂਟਰ ਖੋਲ੍ਹ ਰਹੇ ਹਾਂ ਅਸੀਂ, ਬਿਲਕੁਲ ਫ੍ਰੀ ਟੂ ਆਲ, ਸਾਰਿਆਂ ਵਾਸਤੇ ਅੱਠ ਸੈਂਟਰ ਖੋਲਾਂਗੇ ਪੰਜਾਬ ਦੇ ਵਿੱਚ। ਅਫਸਰ ਬਣੋ, ਡੀਸੀ ਬਣੋ, ਐਸਐਸਪੀ ਬਣੋ, ਵੱਡੇ ਵੱਡੇ ਅਫਸਰ ਬਣ ਕੇ ਤਰੱਕੀਆਂ ਕਰੋ, ਇਹੀ ਮੇਰਾ ਸੁਪਨਾ ਹੈ। ਔਰ ਮੇਰੇ ਲਈ ਇਹ ਸਭ ਤੋਂ ਵੱਡੀ, ਮੈਂ ਕਹਿੰਦਾ ਮੇਰਾ ਜਨਮ ਸਫਲ, ਭਾਵੇਂ ਅਗਲੇ ਦਿਨ ਪ੍ਰਮਾਤਮਾ ਜਾਨ ਲੈ ਲੇ ਕਿ ਕਿਹੜਾ ਪੰਜਾਬ ਲੀਹ ਤੇ ਚੜ੍ਹ ਜੇ। ਮੈਂ ਮੇਰਾ ਕੰਮ ਹੋਰ ਕੋਈ, ਮੈਂ ਕੋਈ ਫੋਟੋਆਂ ਖਿਚਾਉਣ ਦਾ ਚਾਅ ਨਹੀਂ, ਕਿਸੇ ਟੀਵੀ ਤੇ ਆਉਣ ਦਾ ਚਾਅ ਨਹੀਂ, ਉਹ ਤਾਂ ਨਿਬੇੜੀ ਬੈਠੇ ਸਾਰੇ। ਉਹ ਮੈਨੂੰ ਪੱਤਰਕਾਰਾਂ ਨੇ ਪੁੱਛਿਆ, ਮੈਨੂੰ ਕਹਿੰਦੇ ਆਪ ਇਤਨੀ ਉਚਾਈ ਪਰ ਚਲੇ ਗਏ ਹੈਂ। ਮੈਂ ਕਿਹਾ ਅੱਛਾ ਜੀ, ਅਗਰ ਨੀਚੇ ਆ ਗਏ तो? ਮੈਂ ਕਿਹਾ ਜੀ ਚਾਲੀ ਚਾਲੀ ਫੁੱਟ ਡੂੰਘੇ ਬੋਰ ਦੇ ਟੋਇਆਂ ਚੋਂ ਆਏ ਹੋਏ ਆ ਜੀ, ਹੁਣ ਇਦੂੰ ਥੱਲੇ ਤਾਂ ਪਾਣੀ ਹੈ ਜੀ, ਹੋਰ ਇਦੂੰ ਥੱਲੇ ਕਿੱਥੇ ਚਲੇ ਜਾਵਾਂਗੇ? ਉਹ ਕਹਿੰਦੇ ਜੀ जिस कुर्सी पे आप बैठे हैं, इस कुर्सी पर बैठकर बड़े बड़े का दिमाग खराब हो जाता है, आपका दिमाग खराब नहीं हुआ। मैंने कहा जी फर्क ये है, जो पहले वाले थे वो कुर्सी पर बैठकर फेमस होते थे, मैं फेमस होकर कुर्सी पर बैठा हूं, यही फर्क है बस। ਤੁਹਾਡਾ ਪਿਆਰ, ਤੁਹਾਡਾ ਸਤਿਕਾਰ, ਤੁਹਾਡੀਆਂ ਦੁਆਵਾਂ ਹਮੇਸ਼ਾ ਨਾਲ ਰਹਿਣ ਤਾਂ ਆਪਣੇ ਵਰਗਾ ਕੋਈ ਨਹੀਂ ਇਸ ਧਰਤੀ ਤੇ। ਆਪਾਂ ਨੰਬਰ ਇੱਕ ਆ ਤੇ ਨੰਬਰ ਇੱਕ ਰਹਾਂਗੇ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮਿਹਰਬਾਨੀ, ਜਿਉਂਦੇ ਵਸਦੇ।